Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜਾ ਚ ਲੈ ਕੇ ਹਾਜ਼ਰ ਹਾਂ ਸਿਸਵਾਂ ਪਿੰਡ ਦੀ 3300 ਏਕੜ ਪੰਚਾਇਤੀ ਜ਼ਮੀਨ ਦੇ ਬਾਰੇ ਖਬਰ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇਸ ਜ਼ਮੀਨ ਦੀ ਨਿਸ਼ਾਨਦੇਹੀ ਯਾਨੀ ਕਿ ਡਿਮਾਰਕੇਸ਼ਨ ਨਹੀਂ ਹੋਈ, ਪਰ ਉਸ ਦੇ ਬਾਵਜੂਦ ਇਸ ਜ਼ਮੀਨ ਦੇ ਵਿੱਚ ਬਣਿਆ ਇੱਕ ਛੋਟਾ ਪਹਾੜ, ਜਿਹੜਾ ਕਿ ਬੰਜਰ ਹੈ ਕਹਿ ਲਓ, ਤੇ ਉਹਦੇ ਤੇ ਕੁਝ ਲੋਕਾਂ ਨੇ ਉਸ ਤੇ ਬੁਲਡੋਜ਼ਰ ਚਲਾ ਕੇ ਲੈਵਲਿੰਗ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਉੱਤੇ ਵਿਵਾਦ ਸ਼ੁਰੂ ਹੋਇਆ ਅਤੇ ਪੰਚਾਇਤ ਨੇ ਵਿਰੋਧ ਕੀਤਾ ਔਰ ਆਪਣੇ ਪਿੰਡ ਦੀ ਜ਼ਮੀਨ ਨੂੰ ਬਚਾਉਣ ਲਈ ਇਸ ਪਿੰਡ ਦੇ ਸਰਪੰਚ ਸੰਜੀਵ ਕੁਮਾਰ ਸ਼ਰਮਾ ਅਤੇ ਬਾਕੀ ਪੰਚਾਂ ਨੇ ਝੰਡਾ ਚੁੱਕ ਲਿਆ। ਅਸੀਂ ਇਸ ਪੰਚਾਇਤ ਨੂੰ ਸਲਾਮ ਕਰਦੇ ਹਾਂ ਕਿ ਉਹਨਾਂ ਨੇ ਆਪਣੇ ਪਿੰਡ ਦੀ ਪੂੰਜੀ ਨੂੰ ਬਚਾਉਣ ਖਾਤਰ ਆਵਾਜ਼ ਉਠਾਈ। ਇਸ ਕੰਮ ਤੇ ਅਸੀਂ, ਮਤਲਬ ਇਸ ਖਬਰ ਤੇ ਜਦੋਂ ਅਸੀਂ ਕੰਮ ਸ਼ੁਰੂ ਕੀਤਾ, ਤੁਹਾਨੂੰ ਦੱਸ ਦਈਏ ਕਿ ਅਸੀਂ ਕਿਹਨਾਂ ਕਿਹਨਾਂ ਲੋਕਾਂ ਨਾਲ ਸੰਪਰਕ ਕੀਤਾ। ਸਭ ਤੋਂ ਪਹਿਲਾਂ ਅਸੀਂ ਪਹੁੰਚੇ ਜੰਗਲਾਤ ਵਿਭਾਗ ਦੇ DFO Kanwardeep Singh ਕੋਲ। ਸੰਪਰਕ ਤਾਂ Principal Chief Conservator of Forest ਨਾਲ ਕੀਤਾ। ਉਹਨਾਂ ਨੇ ਕਿਹਾ ਕਿ ਇਸ ਮਸਲੇ ਦੀ ਵਧੇਰੇ ਔਰ ਪੁਖਤਾ ਜਾਣਕਾਰੀ ਤੁਹਾਨੂੰ DFO ਦੇਗਾ। ਉਦੋਂ ਬਾਅਦ ਅਸੀਂ ਆਏ ਗਮਾਡਾ ਕੋਲ, Greater Mohali Area Development Authority, ਕਿਉਂਕਿ ਨਜਾਇਜ਼ ਉਸਾਰੀ ਰੋਕਣ ਦਾ ਕੰਮ ਗਮਾਡਾ ਦੇ ਜ਼ਿੰਮੇ ਦਿੱਤਾ ਗਿਆ ਸੀ 2010 ਦੇ ਵਿੱਚ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਵੱਲੋਂ। ਉਦੋਂ ਬਾਅਦ ਅਸੀਂ ਸੰਪਰਕ ਕੀਤਾ ਮਾਲ ਮਹਿਕਮੇ ਨੂੰ, ਯਾਨੀ ਕਿ ਰੈਵਨਿਊ ਡਿਪਾਰਟਮੈਂਟ ਨੂੰ। ਫਿਰ police ਵਿਭਾਗ ਦੇ ਉਸ ਇਲਾਕੇ ਦੇ ਮੁੱਲਾਂਪੁਰ ਦੇ ਜਿਹੜੇ DSP ਹੈ ਮੋਹਿਤ ਅਗਰਵਾਲ ਨਾਲ ਗੱਲਬਾਤ ਕੀਤੀ ਤੇ ਫਿਰ ਇਸ ਦੀ ਤਫਤੀਸ਼ ਅੱਗੇ ਕਰਦੇ ਕਰਦੇ ਅਸੀਂ ਇੱਕ ਪ੍ਰਾਪਰਟੀ ਡੀਲਰ ਨਾਲ ਗੱਲ ਕੀਤੀ। ਅਸੀਂ ਇਸ ਜ਼ਮੀਨ ਦਾ ਜਿਹੜੀ ਕਹਿੰਦੇ ਆ ਜੀ 5.5 ਏਕੜ ਰਕਬਾ, ਜਿਹੜੀ ਕਿ ਪੰਚਾਇਤ ਜ਼ਮੀਨ ਦੇ ਨਾਲ ਘਿਰੀ ਹੋਈ ਆ, ਉਹਦੇ ਮਾਲਕ ਡਾਕਟਰ ਗੁਰਚਰਨ ਸਿੰਘ ਹੋਮੋਪੈਥ ਨਾਲ ਗੱਲ ਕੀਤੀ। ਗੱਲਬਾਤ ਅਸੀਂ ਕਥਿਤ ਤੌਰ ਤੇ ਜਿਹੜਾ ਖਰੀਦਾਰ ਹੈ ਜ਼ਮੀਨ ਦਾ ਅਮਨਦੀਪ ਸਿੰਘ ਨਾਲ ਕੀਤੀ ਤੇ ਖੈਰ ਪੰਚਾਇਤ ਨਾਲ ਤਾਂ ਗੱਲ ਅਸੀਂ ਕਰਨੀ ਹੀ ਸੀ, ਉਹ ਕੀਤੀ ਤੇ ਨਾਲ ਅਸੀਂ ਗੱਲਬਾਤ ਵੀ ਕੀਤੀ ਤੇ ਬੀਜੇਪੀ ਦੇ ਸੀਨੀਅਰ ਔਰ ਬਹੁਤ ਹੀ ਵਧੀਆ ਇਨਸਾਨ ਵਿਨੀਤ ਜੋਸ਼ੀ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਸ ਜ਼ਮੀਨ ਤੇ ਹੋ ਰਹੀ ਗਲਤ ਕਾਰਵਾਈ ਦੇ ਵਿਰੁੱਧ ਆਵਾਜ਼ ਉਠਾਈ ਅਤੇ ਪੱਤਰਕਾਰਾਂ ਦੀ ਇੱਕ ਟੀਮ ਨੂੰ ਲੈ ਕੇ ਸਿਸਵਾਂ ਪਿੰਡ ਪਹੁੰਚੇ। ਆਓ ਹੁਣ ਤੁਸੀਂ ਇਸ ਖਬਰ ਨੂੰ ਬਾਈ ਪਾਰਟਸ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਕਿਵੇਂ ਗੱਲ ਇਹ ਅੱਗੇ ਵਧਦੀ ਹੈ। ਲਓ, ਸਭ ਤੋਂ ਪਹਿਲਾਂ ਤੁਸੀਂ ਆਹ ਤਸਵੀਰ ਵੇਖੋ, ਜਦੋਂ ਅਸੀਂ ਇਸ ਜ਼ਮੀਨ ਦੇ ਉੱਤੇ ਪਹੁੰਚੇ ਜਿੱਥੇ ਇੱਕ ਗੇਟ ਲੱਗਿਆ ਹੋਇਆ, ਤੇ ਫਿਰ ਅਸੀਂ ਸਰਪੰਚ ਨਾਲ ਜਿਹੜੀ ਗੱਲਬਾਤ ਕੀਤੀ ਤੇ ਨਾਲ ਕੁਝ ਪੰਚ ਤੇ ਨੰਬਰਦਾਰ ਵੀ ਖੜੇ ਸੀ। ਆਹ ਲਓ, ਉਹਨਾਂ ਨਾਲ ਹੋਈ ਸਾਡੀ ਗੱਲਬਾਤ ਦਾ ਇੱਕ ਛੋਟਾ ਜਿਹਾ ਹਿੱਸਾ ਰੈਲੇਵੈਂਟ ਜਿਹੜਾ ਹੈਗਾ ਉਹ ਤੁਹਾਨੂੰ ਦਿਖਾਉਂਦੇ।
ਸਰ, ਡੀਐਸਪੀ ਸਾਹਿਬ ਨੇ ਬੁਲਾਇਆ ਸੀ ਮੈਨੂੰ, ਉਹਨਾਂ ਦੇ ਰੀਡਰ ਦਾ ਫੋਨ ਆਇਆ ਸੀ ਵੀ ਸਰ ਨੂੰ ਤੁਹਾਡੇ ਤੇ ਪਰਸਨਲੀ ਕੰਮ ਹੈ। ਮੈਂ ਚਲੇ ਗਿਆ ਜੀ, ਮੈਂ ਕੋਈ ਕੰਮ ਹੁੰਦਾ ਜੀ, 100 ਕੰਮ ਹੁੰਦਾ।
ਪਰਸਨਲ, ਨਿੱਜੀ ਤੌਰ ਤੇ, ਨਿੱਜੀ ਤੌਰ ਤੇ।
ਹਾਂਜੀ, ਔਰ ਜਦੋਂ ਉੱਥੇ ਮੈਨੂੰ 2 ਘੰਟੇ ਬਿਠਾ ਰੱਖਿਆ, ਨਹੀਂ ਮੈਨੂੰ ਬੁਲਾਇਆ ਗਿਆ ਅੰਦਰ, ਮੈਂ ਬੈਠਿਆ ਰਿਹਾ। ਮੈਂ ਰੀਡਰ ਸਾਹਿਬ ਨੂੰ ਕਿਹਾ ਵੀ ਮੇਰਾ ਉੱਥੇ ਆਡਿਟ ਚੱਲਦਾ, ਮੈਨੂੰ ਜਾਣ ਦਿਓ ਜੀ, ਮੈਂ ਜਾਣਾ ਅੱਗੇ ਦਫ਼ਤਰ 'ਚ। ਪਰ ਨਹੀਂ, ਉੱਥੇ ਕੋਈ ਸੁਣਵਾਈ ਨਹੀਂ ਹੋਈ। ਫਿਰ 3-4 ਘੰਟੇ ਮੈਨੂੰ ਹਰਾਸਮੈਂਟ ਕਰਿਆ। ਜਦੋਂ ਬੁਲਾਇਆ ਅੰਦਰ ਮੈਨੂੰ, ਤਾਂ ਜਦੋਂ ਫਿਰ ਬੁਲਾਉਂਦਾ ਬੁਲਾਇਆ ਤਾਂ ਫਿਰ ਮੈਨੂੰ ਉਹ ਕਹਿੰਦੇ ਵੀ ਤੂੰ ਵੀ ਬੜੀ ਗੁੰਡਾਗਰਦੀ ਫੈਲਾਈ ਵੀ ਹੈ। ਮਾਂ ਜੀ, ਮੈਂ ਤਾਂ ਹਾਂਜੀ ਹਾਂ, ਮੈਂ ਕਿਹਾ ਸਰ ਮੈਂ ਕੋਈ ਗੁੰਡਾਗਰਦੀ ਨਹੀਂ ਫੈਲਾਈ ਵੀ ਹੈ, ਕੁਛ ਨਹੀਂ ਹੈਗਾ, ਤੁਸੀਂ ਗੱਲ ਦੱਸੋ ਕੀ ਹੈ।
ਇਹ ਕੌਣ ਆ ਉਹ ਡੀਐਸਪੀ ਕਹਿੰਦਾ?
ਨਹੀਂ ਨਹੀਂ, ਕਹਿੰਦਾ ਸਾਡੇ ਸੀਨੀਅਰ ਅਫਸਰਾਂ ਦੇ ਫੋਨ ਆਉਂਦੇ ਆ ਵੀ ਤੁਸੀਂ ਉੱਥੇ ਜ਼ਮੀਨ ਵਾਲੇ ਰੋਕਦੇ ਆ। ਮੈਂ ਸਰ ਦੇਖੋ, ਪਹਿਲਾਂ ਤਾਂ ਉਹਨਾਂ ਦੀ ਜ਼ਮੀਨ ਹੈ ਨਹੀਂ ਜੀ। 453 ਨੰਬਰ ਰਕਬਾ ਜਿਹੜਾ ਗ੍ਰਾਮ ਪੰਚਾਇਤ ਦਾ 50 ਕਿੱਲਿਆਂ ਦਾ ਰਕਬਾ ਹੈ ਜੀ, ਆਪਣੀ ਸਰਕਾਰ ਨੇ, ਇਸੀ ਸਰਕਾਰ ਨੇ ਛਡਵਾਇਆ ਹੈ ਜੀ ਸਰ, 22/7/22 ਨੂੰ, ਠੀਕ ਹੈ ਜੀ।
ਕੁਲਦੀਪ ਧਾਲੀਵਾਲ ਨੇ।
ਉਸ ਤੋਂ ਬਾਵਜੂਦ ਵੀ ਅਗਰ ਤੁਸੀਂ ਹੁਣ ਇਹਨੂੰ ਗੁੰਡਾਗਰਦੀ ਕਹਿੰਦੇ, ਫਿਰ ਤੁਸੀਂ ਜੋ ਮਰਜ਼ੀ ਸਮਝੀ ਜਾਓ ਜੀ ਫਿਰ।
ਬਹੁਤ ਹੀ ਸਪਸ਼ਟ ਸ਼ਬਦਾਂ ਦੇ ਵਿੱਚ ਸਰਪੰਚ ਸੰਜੀਵ ਕੁਮਾਰ ਸ਼ਰਮਾ ਨੇ ਕਿਹਾ ਕਿ ਇਸ ਇਲਾਕੇ ਦਾ ਡੀਐਸਪੀ ਮੋਹਿਤ ਅਗਰਵਾਲ ਉਹਨਾਂ ਨੂੰ ਧਮਕਾ ਰਿਹਾ ਹੈ। ਅਸੀਂ ਡੀਐਸਪੀ ਮੋਹਿਤ ਅਗਰਵਾਲ ਨਾਲ ਗੱਲਬਾਤ ਕੀਤੀ ਅਤੇ ਆ ਸਕਰੀਨ ਤੇ ਵੇਖੋ, ਉਹਨੂੰ ਅਸੀਂ ਸਵਾਲ ਲਿਖ ਕੇ ਭੇਜਿਆ। ਅਸੀਂ ਕਿਹਾ ਕਿ ਸਾਨੂੰ ਪਤਾ ਲੱਗਿਆ ਕਿ ਤੁਸੀਂ ਸਿਸਵਾਂ ਦੀ ਇਸ ਜ਼ਮੀਨ ਦੇ ਉੱਤੇ ਬਿਲਡਰ ਦਾ ਨਜਾਇਜ਼ ਕਬਜ਼ਾ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹੋ ਅਤੇ ਤੁਸੀਂ ਸਰਪੰਚ ਨੂੰ ਧਮਕਾਉਣ ਦੀ ਕੋਸ਼ਿਸ਼ ਵੀ ਕੀਤੀ ਆ। ਉਦੋਂ ਬਾਅਦ ਮੇਰੀ ਗੱਲਬਾਤ ਅਗਰਵਾਲ ਸਾਹਿਬ ਨਾਲ ਹੋਈ। ਉਹ ਕਹਿੰਦੇ ਜੀ ਸਾਡਾ ਤਾਂ ਸਿਰਫ ਮਕਸਦ ਇੰਨਾ ਹੀ ਹੈ ਕਿ ਇੱਥੇ ਕੋਈ ਲੜਾਈ ਝਗੜਾ ਨਾ ਹੋਵੇ। ਸਾਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਸੀ ਡਾਕਟਰ ਗੁਰਸ਼ਰਨ ਸਿੰਘ ਵੱਲੋਂ, ਉਹਦੇ ਵਿੱਚ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਉਹ ਇਸ ਜ਼ਮੀਨ ਦੇ ਮਾਲਕ ਨੇ। ਉਹਨਾਂ ਨੇ ਸਾਨੂੰ ਗਰਦੌਰੀਆਂ ਆਦਿ ਵਿਖਾਈਆਂ ਤੇ ਕਿਹਾ ਕਿ ਸਾਡੇ ਇਸ ਕਬਜ਼ੇ ਦੇ ਵਿੱਚ ਸੰਜੀਵ ਕੁਮਾਰ ਸਰਪੰਚ ਤੇ ਹੋਰ ਲੋਕ ਰੁਕਾਵਟ ਪਾ ਰਹੇ ਨੇ ਤੇ ਮੈਨੂੰ ਇਸ ਤੋਂ ਬਚਾਇਆ ਜਾਏ, ਮੇਰੀ ਜਾਨ ਮਾਲ ਨੂੰ ਖਤਰਾ ਹੈ। ਤੇ ਉਹਨਾਂ ਨੇ ਕਿਹਾ ਇਹ ਮਾਮਲਾ ਰੈਵਨਿਊ ਡਿਪਾਰਟਮੈਂਟ ਦਾ ਤੇ ਅਸੀਂ ਇਹਦੇ ਵਿੱਚ ਕੋਈ ਜ਼ਿਆਦਾ ਰੋਲ ਨਹੀਂ ਨਿਭਾ ਸਕਦੇ, ਇਹ ਉਹਨਾਂ ਨੇ ਕਿਹਾ। ਪਰ ਰੋਲ ਉਹ ਲੱਗਦਾ ਹੈ ਕਿ ਸਿਰਫ ਲਾਅ ਐਂਡ ਆਰਡਰ ਤੋਂ ਕੁਝ ਜ਼ਿਆਦਾ ਨਿਭਾ ਰਹੇ ਸੀ। ਲੋ ਹੁਣ ਤੁਸੀਂ ਆਹ ਹਿੱਸਾ ਵੇਖੋ ਸਾਡੀ ਜਿਹੜੀ ਗੱਲਬਾਤ ਸਰਪੰਚ ਨਾਲ ਹੋਈ।
ਮੈਂ ਸਿਸਵਾਂ ਪਿੰਡ ਤੋਂ ਸਰਪੰਚ ਸੰਜੀਵ ਕੁਮਾਰ ਸ਼ਰਮਾ ਜੀ।
ਜਿਹੜਾ ਸਾਡਾ ਪਿੰਡ ਹੈ, ਸਾਡੇ punjab ਦੇ ਮੋਹਾਲੀ ਡਿਸਟ੍ਰਿਕਟ ਦਾ ਲਾਸਟ ਪਿੰਡ ਹੈ। ਇਹਦੇ ਅੱਗੇ ਹਰਿਆਣਾ ਤੇ ਹਿਮਾਚਲ ਸਟਾਰਟ ਹੁੰਦਾ ਹੈ। ਤੇ ਜਿਹੜਾ ਸਾਡਾ ਰਕਬਾ ਹੈ, ਉਹ ਸਾਡਾ ਰਕਬਾ ਘੱਟੋ ਘੱਟ 3300 ਕਿੱਲਾ ਰਕਬਾ ਹੈ। ਉਹ ਸਾਰਾ ਗ੍ਰਾਮ ਪੰਚਾਇਤ ਦੇ ਨਾਂ ਚੜ੍ਹਿਆ ਹੋਇਆ ਹੈ ਜੀ। ਲੇਕਿਨ ਜ਼ਿਆਦਾਤਰ ਉਹ ਪਹਾੜੀ ਰਕਬਾ ਹੈ ਸਾਰਾ। ਪਹਾੜੀ ਰਕਬੇ ਹੋਣ ਦੇ ਕਰਕੇ ਇੱਥੇ ਐਕਟ 1900 PLP ਧਾਰਾ 4 ਧਾਰਾ 5 ਲੱਗਦੀ ਹੈ ਜੀ। ਹੁਣ ਮੰਨ ਲਓ ਜੀ ਪਿੰਡ ਨੇ ਕੋਈ ਵੀ ਮਾੜਾ ਮੋਟਾ ਕੋਈ ਕਿਸੇ ਨੇ ਆਪਣਾ ਖੇਤ ਵਿੱਚ ਚਾਰ ਦਾਣੇ ਵਾਸਤੇ ਕੋਈ ਜ਼ਮੀਨ ਪੱਧਰੀ ਕਰਨੀ, ਤਾਂ ਉਸ ਵਾਸਤੇ ਤਾਂ ਫੋਰੈਸਟ ਬਿਲਕੁਲ ਰੋਕ ਲਾਈ ਵੀ ਹੈ। ਅਗਰ ਕੋਈ ਬਾਹਰ ਤੋਂ ਬੰਦਾ ਆ ਕੇ ਇੱਥੇ ਪਹਾੜ ਵੱਢ ਦੇਵੇ ਜਾਂ ਉਹ ਕਰ ਦੇਵੇ, ਕੁਛ ਕਰ ਦੇਵੇ, ਤਾਂ ਉਹਨਾਂ ਵਾਸਤੇ ਉਹ ਕਾਨੂੰਨ ਲਾਗੂ ਨਹੀਂ ਹੁੰਦਾ।
ਜਦੋਂ ਅਸੀਂ ਇਸ ਮਾਮਲੇ ਤੇ ਘੋਖ ਕੀਤੀ ਕਿ ਕੀ ਉੱਥੇ ਲੋਹੇ ਦਾ ਗੇਟ ਲਾ ਕੇ ਕੋਈ ਬੰਦਾ ਜੰਗਲਾਤ ਤੇ ਪੰਚਾਇਤੀ ਜ਼ਮੀਨ ਤੇ ਆਪਣਾ ਪੱਕਾ ਹੱਕ ਜਮਾ ਸਕਦਾ, ਤੇ ਸਾਨੂੰ ਇਹ ਪਤਾ ਲੱਗਾ ਕਿ ਇਹ ਬਿਲਕੁਲ ਨਾਜਾਇਜ਼ ਹੈ, ਗੇਟ ਉਹ ਉੱਥੇ ਨਹੀਂ ਲਾ ਸਕਦਾ ਔਰ ਇਸ ਗੇਟ ਨੂੰ ਤੁਰੰਤ ਪੱਟਿਆ ਜਾਣਾ ਚਾਹੀਦਾ। ਇਹ ਕੰਮ ਹੈਗਾ ਜੀ ਗਮਾਡਾ ਦਾ। ਅਸੀਂ ਗਮਾਡਾ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਤੇ ਸਾਨੂੰ ਇਸ ਮਹਿਕਮੇ ਦੇ ਜਿਹੜੇ DTP ਨੇ ਹਰਿੰਦਰ ਸਿੰਘ, ਉਹਨਾਂ ਨੇ ਕਿਹਾ ਕਿ ਜਿਹੜੀ ਕਾਰਵਾਈ ਇਸ ਪਹਾੜ ਨੂੰ ਪੱਧਰਾ ਕਰਨ ਦੇ ਲਈ ਜਿਹੜੇ ਲੋਕਾਂ ਨੇ ਕੀਤੀ, ਗੁਰਮੁਖ ਸਿੰਘ ਨੇ ਕੀਤੀ, ਉਸ ਨੂੰ ਅਸੀਂ ਨੋਟਿਸ ਜਾਰੀ ਕਰ ਦਿੱਤਾ ਹੈ। ਇਹ ਜ਼ਮੀਨ ਜਿਹੜੀ ਹੈਗੀ ਆ Punjab ਲੈਂਡ ਪ੍ਰੀਜ਼ਰਵੇਸ਼ਨ ਐਕਟ ਧਾਰਾ 4 ਦੇ ਤਹਿਤ ਲੌਕਡ ਹੈ। ਪਰ ਡਾਕਟਰ ਗੁਰਸ਼ਰਨ ਸਿੰਘ ਦਾ ਕਹਿਣਾ ਹੈ ਕਿ ਇਹ ਜ਼ਮੀਨ 5.5 ਏਕੜ ਉਹਦੇ ਪਿਤਾ ਦੀ ਸੀ ਤੇ ਇਹ ਡੀ ਲਿਸਟ ਹੋ ਚੁੱਕੀ ਆ। ਅਸੀਂ ਡੀ ਲਿਸਟ ਜ਼ਮੀਨ ਦਾ ਅਰਥ ਸਮਝਣ ਲਈ ਆਪਣੇ ਇੱਕ ਸੂਤਰ ਨਾਲ ਸੰਪਰਕ ਕੀਤਾ ਜਿਹੜਾ ਜੰਗਲਾਤ ਮਹਿਕਮੇ ਦੇ ਵਿੱਚ ਕੰਮ ਕਰਦਾ ਹੈ। ਉਹਨੇ ਦੱਸਿਆ ਕਿ ਭਾਵੇਂ ਜ਼ਮੀਨ ਡੀ ਲਿਸਟ ਹੋ ਗਈ ਹੋਵੇ, ਉਹਦੀ ਟੋਪੋਗ੍ਰਾਫੀ ਬਦਲੀ ਨਹੀਂ ਜਾ ਸਕਦੀ, ਯਾਨੀ ਕਿ ਉਸ ਨੂੰ ਲੈਵਲ ਨਹੀਂ ਕੀਤਾ ਜਾ ਸਕਦਾ। ਉਸ ਤੇ ਸਿਰਫ ਕੁਦਰਤੀ ਪਾਣੀ ਨਾਲ ਖੇਤੀ ਹੋ ਸਕਦੀ ਹੈ, ਕੋਈ ਜੜੀਆਂ ਬੂਟੀਆਂ ਉਗਾਉਣੀਆਂ ਹੋਣ ਉਹ ਹੋ ਸਕਦੀਆਂ, ਕੋਈ ਫਲ ਵਗੈਰਾ ਜਾਂ ਫੁੱਲ ਉਗਾਉਣੇ ਹੋਣ ਉਹ ਕੁਦਰਤੀ ਤੌਰ ਤੇ ਨੈਚੁਰਲ ਪਾਣੀ ਨਾਲ, ਮੀਂਹ ਨਾਲ ਜੇ ਹੋ ਸਕਦੇ ਹੈ ਤੇ ਉਹ ਕੀਤੇ ਜਾ ਸਕਦੇ ਹੈ, ਕਮਰਸ਼ੀਅਲ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ। ਪਰ ਸਰਪੰਚ ਸੰਜੀਵ ਕੁਮਾਰ ਦਾ ਕਹਿਣਾ ਹੈ ਕਿ ਇਹ ਜ਼ਮੀਨ ਇਸ ਕਰਕੇ ਅੱਗੇ ਗੁਰਸ਼ਰਨ ਸਿੰਘ ਡਾਕਟਰ ਨੇ ਵੇਚੀ ਤਾਂ ਕਿ ਇੱਥੇ ਕਮਰਸ਼ੀਅਲ ਐਕਟੀਵਿਟੀ ਹੋ ਸਕੇ, ਇੱਥੇ ਫਲੈਟ ਜਾਂ ਇੱਥੇ ਕੋਈ ਘਰ ਵਗੈਰਾ ਜਾਂ ਫਾਰਮ ਹਾਊਸਸ ਬਣਾਏ ਜਾ ਸਕਣ। ਆਹ ਲਓ ਤੁਸੀਂ ਹੁਣ ਸਾਡੀ ਗੱਲਬਾਤ ਦਾ ਅਗਲਾ ਹਿੱਸਾ ਸੁਣੋ।
ਤਾਂ ਬਾਹਰ ਦੇ ਜਿਹੜੇ ਬੰਦੇ ਭੂ ਮਾਫੀਆ ਲਾ ਲਓ ਨਾ ਜੀ, ਉਹਨਾਂ ਨੂੰ ਤਾਂ ਇੱਥੇ ਸਾਰਾ ਸਜਾ ਕੇ ਉਹਨਾਂ ਨੂੰ ਦਿੰਦੇ ਹੈ ਸਟੇਜ ਵੀ, ਲੋ ਜੀ ਤੁਸੀਂ ਆਓ ਔਰ ਇੱਥੇ ਵੱਢੋ, ਤਾਂ ਉਹ ਬਾਹਰ ਵੱਢ ਵੀ ਰਹੇ ਨੇ। ਆ ਤੁਸੀਂ ਪਿਛਲੇ ਦਿਨਾਂ ਵਿੱਚ ਦੇਖਿਆ ਹੀ ਹੈ।
ਘੱਟੋ ਘੱਟ ਸਾਡੇ 5-6 ਕਿੱਲੇ ਐਨ ਪਹਾੜ ਬਿਲਕੁਲ ਪੱਧਰਾ ਕਰ ਚੁੱਕੇ ਆ ਉਹ। ਤਾਂ ਸਾਡੇ ਰੋਕਣ ਦੇ ਬਾਵਜੂਦ ਵੀ, ਅਸੀਂ 3 ਵਾਰੀ ਰੋਕਣ ਆਏ, ਸਾਡੇ ਰੋਕਣ ਦੇ ਬਾਵਜੂਦ ਵੀ ਉਹ ਨਹੀਂ ਹਟੇ। ਉਸ ਤੋਂ ਬਾਅਦ ਫਿਰ ਅਸੀਂ ਆਪਣੇ ਮਤੇ ਪਾ ਕੇ ਦਿੱਤੇ ਅਫਸਰਾਂ ਨੂੰ, ਅਫਸਰ ਸੇਵਾਨਾਂ ਨੂੰ ਨੌਲੇਜ ਦਿੱਤੀ, ਫਿਰ ਕੋਈ ਨਹੀਂ ਪਹੁੰਚਿਆ।
ਸਾਨੂੰ ਗਮਾਡਾ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਨਜਾਇਜ਼ ਉਸਾਰੀਆਂ ਸਾਰੇ ਪਾਸੇ ਹੋ ਰਹੀਆਂ, ਪਰ ਸਾਡੇ ਕੋਲ ਨਜਾਇਜ਼ ਉਸਾਰੀਆਂ ਰੋਕਣ ਵਾਸਤੇ ਸਿਰਫ 6 ਬੰਦੇ ਨੇ। ਅਸੀਂ ਸਟਾਫ ਦੀ ਹੋਰ ਮੰਗ ਕੀਤੀ ਹੈ, ਪਰ ਸਾਨੂੰ ਹਜੇ ਮਿਲਿਆ ਨਹੀਂ, ਤੇ ਅਸੀਂ ਇੰਨੀ ਥੋੜ੍ਹੀ ਨਫਰੀ ਨਾਲ ਕਿਵੇਂ ਕੰਮ ਕਰ ਸਕਦੇ ਹਾਂ? ਤੇ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਦੇ ਪਟਵਾਰੀ ਨਾਲ ਗੱਲਬਾਤ ਕੀਤੀ, ਉਹਨੇ ਸਾਨੂੰ ਇਹ ਸਪਸ਼ਟ ਕੀਤਾ ਕਿ ਇਸ ਜ਼ਮੀਨ ਦੀ ਡਿਮਾਰਕੇਸ਼ਨ ਕਰਨ ਦੇ ਵਕਤ ਉਹ ਮੌਜੂਦ ਨਹੀਂ ਸੀ, ਇਹ ਨਾਇਬ ਤਹਿਸੀਲਦਾਰ ਰਾਜਬੀਰ ਸਿੰਘ ਨੇ ਕਰਵਾਈ ਹੈ। ਇਸ ਤੋਂ ਬਾਅਦ ਅਸੀਂ punjab ਸਰਕਾਰ ਦੇ ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ ਅਨੁਰਾਗ ਵਰਮਾ ਜੀ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਡਾ ਮੈਸੇਜ ਪੜ੍ਹਨ ਤੋਂ ਬਾਅਦ ਇਸ ਮਾਮਲੇ ਤੇ ਡਿਪਟੀ ਕਮਿਸ਼ਨਰ ਮੋਹਾਲੀ ਕੋਮਲ ਮਿੱਤਲ ਨੂੰ ਹੁਕਮ ਜਾਰੀ ਕੀਤੇ ਕਿ ਉਹ ਨਿੱਜੀ ਪੱਧਰ ਤੇ ਇਸ ਮਾਮਲੇ ਦੀ ਜਾਂਚ ਕਰਨ, ਯਾਨੀ ਕਿ ਇਹਦੀ ਇਨਕੁਆਇਰੀ ਕਰਨ। ਹੁਣ ਤੁਹਾਨੂੰ ਫੇਰ ਵਿਖਾਉਂਦੇ ਹਾਂ ਪੰਚਾਇਤ ਦੇ ਸਰਪੰਚ ਨਾਲ ਸਾਡੀ ਬਾਕੀ ਹੋਈ ਗੱਲਬਾਤ ਦੇ ਹਿੱਸੇ। ਕਿਹੜਾ ਤੁਹਾਡਾ ਇਸ ਇਲਾਕੇ ਦਾ SHO ਤੇ DSP ਕੌਣ ਹੈ?
ਸਾਡੇ ਇੱਥੇ DSP ਸਾਹਿਬ ਮੋਹਿਤ ਅਗਰਵਾਲ ਜੀ ਆ ਜੀ, ਉਹ ਹੁਣ SP ਸਾਹਿਬ ਬਣ ਗਏ ਆ। ਤਾਂ SHO ਸਾਹਿਬ ਸਾਡੇ ਹੁਣ ਨਵੇਂ ਹੀ ਆਏ ਜੀ ਹਲੇ ਹਲੇ।
ਉਹਨਾਂ ਦਾ ਨਾਂ ਨਹੀਂ ਪਤਾ?
ਪਤਾ ਨਹੀਂ ਜੀ ਉਹਨਾਂ ਦਾ।
ਅੱਛਾ, ਕਿਹਨੂੰ ਕਿਹਨੂੰ ਤੁਸੀਂ ਦਰਖਾਸਤਾਂ ਦੇਤੀਆਂ?
ਸਰ ਦਰਖਾਸਤ ਤਾਂ ਦੇਖੋ, ਸਾਡਾ ਜਿਹੜਾ ਪਹਿਲਾ ਕੰਮ ਤਾਂ ਜੀ ਸਾਡਾ ਆਪਣਾ ਪਿੰਡ ਦਾ ਮਤਾ ਪਾਉਣਾ, ਮਤਾ ਪਾ ਕੇ ਅਸੀਂ ਆਪਣੇ ਪੰਚਾਇਤ ਦਫ਼ਤਰ ਦੇ ਕੇ ਆਉਣਾ, ਤਾਂ ਅੱਗੇ ਉੱਥੇ ਤੋਂ ਸਾਡੀ ਕਾਰਵਾਈ ਸਟਾਰਟ ਹੋਣੀ ਸੀ। ਉਹ ਸਾਡੀ ਕਾਰਵਾਈ ਉਹਨਾਂ ਨੇ ਸਟਾਰਟ ਕਰਤੀ। ਸਾਡੇ ਪੰਚਾਇਤ ਡਿਪਾਰਟਮੈਂਟ ਨੇ, ਉਹਨਾਂ ਨੇ ਆਪਣੇ ਇੱਥੇ ਅਫਸਰ ਭੇਜੇ ਸੀ, ਮੌਕਾ ਦੇਖ ਕੇ ਗਏ। ਉਹ ਦੇਖ ਕੇ ਗਏ ਵੀ ਇੱਥੇ ਦਰਖਤ ਵੀ ਵੱਢੇ ਹੋਏ ਸੀ, ਇੱਥੇ ਪਹਾੜ ਵੀ ਪੱਧਰਾ ਹੋਇਆ ਵਾ ਸੀ ਔਰ ਇੱਥੇ ਪੰਚਾਇਤ ਦੀ ਜ਼ਮੀਨ 'ਚ ਗੇਟ ਵੀ ਲਗਾ ਦਿੱਤਾ ਗਿਆ ਸੀ।
ਆਹ ਦੱਸਣ ਵਾਲੀ ਗੱਲ ਹੈ ਕਿ ਇੰਨੀ ਹਿਮਾਕਤ ਹੈ ਇਸ ਭੂ ਮਾਫੀਏ ਦੀ ਕਿ ਵਿਰੋਧ ਦੇ ਬਾਵਜੂਦ ਆਹ ਦੇਖੋ ਤਾਜ਼ਾ ਤਾਜ਼ਾ ਗੇਟ ਲਾਇਆ ਲੋਹੇ ਦਾ, ਇਹ ਤੇ ਹਜੇ ਰੰਗ ਨਹੀਂ ਹੋਇਆ, ਮਤਲਬ ਕਿ ਹਜੇ ਜਿਹੜਾ ਸਰੀਆ ਹੈ ਇਹ ਤੇ ਜੰਗਾਲ ਲੱਗੀ ਆ, ਮਤਲਬ ਕਿ ਤਾਜ਼ਾ ਤਾਜ਼ਾ ਗੱਡਿਆ ਤਾਂ ਕਿ ਪਿੰਡ ਦਾ ਕੋਈ ਵਿਅਕਤੀ, ਪੰਚਾਇਤ ਵਗੈਰਾ ਅੰਦਰ ਦਾਖਲ ਨਾ ਹੋਵੇ। police ਨਾਲ ਮਿਲੀ ਹੋਈ ਆ, ਜਿਵੇਂ ਤੁਸੀਂ SP ਸਾਹਿਬ ਦਾ ਨਾਂ ਲਿਆ ਜਿਹੜਾ ਵੀ ਆ ਮੋਹਿਤ ਅਗਰਵਾਲ, ਉਹ ਮਤਲਬ ਕਿ ਲਾਤਾ ਵੀ ਜੇ ਕੋਈ ਅੰਦਰ ਵੜੂ ਤਾਂ ਅਸੀਂ ਉਹ ਤੇ ਫਿਰ ਟ੍ਰੈਸਪਾਸ ਦਾ ਪਰਚਾ ਦਰਜ ਕਰਾ ਦਿਆਂਗੇ। ਤੇ ਇਸ ਕਰਕੇ ਪੰਚਾਇਤ ਘਬਰਾਈ ਹੋਈ ਆ ਸਾਡੇ ਤੇ ਕੋਈ ਪਰਚਾ ਨਾ ਦਰਜ ਹੋ ਜੇ। ਤੇ ਇਹਦੇ ਵਿੱਚ ਜਿਹੜੇ ਬੰਦੇ ਨੇ ਜ਼ਮੀਨ ਵੇਚੀ ਤੇ ਖਰੀਦੀ, ਉਹਨਾਂ ਦੇ ਕੀ ਨਾਂ ਨੇ?
ਸਰ ਜਿਹੜੇ ਵੇਚਣ ਵਾਲੇ, ਜੋ ਸਾਨੂੰ ਪਤਾ ਲੱਗਿਆ ਹੁਣ ਤਾਂ ਸਾਡੇ ਸਾਹਮਣੇ ਤਾਂ ਹੁਣੀ ਆਏ ਗੁਰਸ਼ਰਨ ਸਿੰਘ ਜੀ।
ਹਾਂ।
ਇਹਨਾਂ ਤੋਂ ਪਹਿਲਾਂ ਤਾਂ ਸਾਡੇ ਪਾਸ ਅਮਨਦੀਪ ਜੀ ਆਏ ਹੈ।
ਜਿਹੜਾ ਅਮਨਦੀਪ, ਜਿਹੜੇ ਬੰਦੇ ਕਹਿੰਦਾ ਮੈਂ ਜਗ੍ਹਾ ਲਿੱਤੀ ਹੈ,
ਉਹ ਕੌਣ ਹੈ, ਕਿੱਥੋਂ ਦਾ ਉਹ?
ਹੁਣ ਸਾਨੂੰ ਨਹੀਂ ਪਤਾ ਜੀ ਕਿੱਥੇ ਦਾ ਕਿੱਥੇ ਦਾ ਨਹੀਂ ਜੀ।
ਹਾਂ।
ਉਹ ਤਾਂ ਸਾਨੂੰ ਪਹਿਲੇ ਦਿਨ ਉਹਨਾਂ ਨੇ ਆ ਕੇ ਕਿਹਾ ਵੀ ਮੈਂ ਇੱਥੇ ਜ਼ਮੀਨ ਲਿੱਤੀ ਹੈ ਇਹ ਤੁਹਾਡੇ ਲਾਗ, ਵੀ ਇੱਥੇ ਮੈਂ ਪੱਧਰਾ ਕਰਨਾ ਪਹਾੜ। ਮੈਂ ਉਹਨਾਂ ਨੂੰ ਕਿਹਾ ਵੀ ਸਾਡੀ ਤਾਂ ਇੱਥੇ ਗ੍ਰਾਮ ਪੰਚਾਇਤ ਦੀ ਜ਼ਮੀਨ ਲੱਗਦੀ ਸਾਰੀ ਇਹ। ਕਹਿੰਦਾ ਨਹੀਂ ਜੀ, ਇਹ ਤਾਂ ਜ਼ਮੀਨ ਮਾਲਕਾਂ ਦੀ ਹੈ, ਮੈਂ ਲੈ ਲਈ ਹੈ, ਡੀਲਿਸਟਡ ਏਰੀਆ ਹੈ। ਔਰ ਉਹਨੇ ਫਿਰ ਉਸ ਤੋਂ ਬਾਅਦ ਮਸ਼ੀਨ ਲਾਤੀ ਜੀ। ਮਸ਼ੀਨ ਅਸੀਂ ਦੋ ਵਾਰੀ ਰੋਕਣ ਵੀ ਗਏ ਪੰਚਾਇਤ ਦੇ ਨਾਲ, ਮੈਂ ਆਪਣੇ ਮੈਂਬਰ ਲੈ ਕੇ ਰੋਕਣ ਗਿਆ, ਨਹੀਂ ਰੁਕੇ ਜੀ। ਤਾਂ ਕਹਿਣ ਦਾ ਭਾਵ ਉਹੀ ਹੋ ਗਿਆ, ਗ੍ਰਾਮ ਪੰਚਾਇਤ ਦਾ ਜਿਹੜਾ 453 ਨੰਬਰ ਰਕਬਾ ਹੈ ਜੀ, ਉਹ ਘੱਟੋ ਘੱਟ ਵੀ 40 ਤੇ 50 ਕਿੱਲਿਆਂ ਦਾ ਰਕਬਾ ਜੀ। ਹੁਣ ਜਿਹੜੀ ਇਹ ਕਹਿੰਦੇ ਸੀ ਨਿਸ਼ਾਨਦੇਹੀ ਕਰਾਈ ਹੈ ਮਾਲ ਮਹਿਕਮੇ ਤੋਂ, ਮਾਲ ਮਹਿਕਮਾ ਆਇਆ ਜ਼ਰੂਰ, ਨਾ ਇੱਥੇ ਦਾ ਪਟਵਾਰੀ ਆਇਆ ਜੀ, ਨਾ ਸਾਡੀ ਪੰਚਾਇਤ ਨੂੰ ਕਿਸੇ ਨੇ ਇਤਲਾਹਨਾਮਾ ਦਿੱਤਾ ਹੈ। ਸਿਰਫ ਸਾਨੂੰ ਸਵੇਰੇ ਹੀ ਦੱਸਿਆ ਜਾਂਦਾ ਹੈ ਕੰਨਗੋ ਇਹਨਾਂ ਦੇ ਵੱਲੋਂ ਵੀ ਅੱਜ ਨਿਸ਼ਾਨਦੇਹੀ ਹੈ ਜੀ। ਚਲੋ ਅਸੀਂ ਮੰਨ ਗਏ ਵੀ ਚਲੋ ਕੋਈ ਗੱਲ ਨਹੀਂ, ਅਸੀਂ ਦੋ ਮੈਂਬਰ ਭੇਜਤੇ ਆਪਣੇ, ਅਸੀਂ ਦੋ ਮੈਂਬਰ ਉੱਥੇ ਭੇਜਤੇ, ਪਰ ਉਹਨਾਂ ਦੀ ਤਸੱਲੀ ਨਹੀਂ ਹੋਈ, ਕਿਉਂਕਿ ਸਾਨੂੰ ਪਤਾ ਵੀ ਰਕਬਾ ਹੈ ਹੀ ਨਹੀਂ ਹੋਈ ਕਿਸੇ ਦਾ ਵੀ। ਜਦ ਤਸੱਲੀ ਨਹੀਂ ਹੋਈ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਦੁਬਾਰੇ ਤੁਸੀਂ ਨਿਸ਼ਾਨਦੇਹੀ ਰੱਖੋ ਇਹਦੀ। ਉਹ ਕਹਿੰਦੇ ਸੀ ਹਾਂਜੀ ਅਸੀਂ ਨਿਸ਼ਾਨਦੇਹੀ ਦੁਬਾਰੇ ਰੱਖਾਂਗੇ, ਪਰ ਕਿਸੇ ਨੇ ਨਿਸ਼ਾਨਦੇਹੀ ਦੁਬਾਰੇ।
ਨਿਸ਼ਾਨਦੇਹੀ ਇਹ ਫਿਜ਼ੀਕਲੀ ਹੋਈ ਕਿ ਸੈਟਲਾਈਟ ਨਾਲ ਹੋਈ ਉਹ ਦੂਜੀ ਜਿਹੜੀ ਹੋਈ?
ਉਹ GPS ਨਾਲ ਹੀ ਕਰੀ ਜੀ ਇਹਨਾਂ ਨੇ, ਦੂਜੀ ਤਾਂ ਹੁਣ ਕਰਦੇ ਨਹੀਂ ਜੀ।
ਜੀਪੀਐਸ।
ਪਟਵਾਰੀ ਨਹੀਂ ਇੱਥੇ ਪਹੁੰਚਿਆ ਜੀ, ਉਹ ਕਿਹਨੇ ਕਰਨੀ ਸੀ? ਉਹ ਤਾਂ ਪਟਵਾਰੀ ਨੇ ਕਰਨੀ ਸੀ ਜੀ।
ਅੱਛਾ, ਉਹ ਜੀਪੀਐਸ ਪ੍ਰਾਈਵੇਟ ਡਿਮਾਰਕੇਸ਼ਨ ਹੋਇਆ ਕਿ ਸਰਕਾਰੀ ਜੀਪੀਐਸ ਰਾਹੀਂ?
ਨਾ ਸਰ, ਪ੍ਰਾਈਵੇਟ ਮੰਗਾਉਂਦੇ ਜੀ, ਪ੍ਰਾਈਵੇਟ ਹੀ ਆਏ ਸੀ। ਜਦ ਸੀਐਮ ਸਾਹਿਬ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਵੀ ਗ੍ਰਾਮ ਪੰਚਾਇਤ ਦੀ ਜ਼ਮੀਨ ਤੇ ਕਿਤੇ ਵੀ ਕੋਈ ਕਬਜ਼ਾ ਹੁੰਦਾ, ਤੁਸੀਂ ਅੱਧੀ ਰਾਤ ਨੂੰ ਵੀ ਫੋਨ ਕਰੋ ਅਫਸਰਾਂ ਨੂੰ, ਕੋਈ ਵੀ ਅਫਸਰ ਕੋਈ ਕਾਰਵਾਈ ਨਹੀਂ ਕਰੇ ਤਾਂ ਮੈਂ ਬੈਠਾ ਇੱਥੇ। ਪਰ ਤੁਸੀਂ ਹੁਣ ਦੇਖ ਲਓ ਇਹਨਾਂ ਅਫਸਰਾਂ ਦਾ ਜੀ ਕੰਮ, ਫਿਰ ਇਹ ਅਫਸਰਾਂ ਦਾ ਕੰਮ ਦੇਖ ਲਓ। ਅਸੀਂ ਤਾਂ ਜਿਹੜੀ ਆਪਣੀ ਐਪਲੀਕੇਸ਼ਨ ਹੈ ਇਹਨਾਂ ਦੇ ਪਾਸ ਹੀ ਦੇਵਾਂਗੇ ਨਾ ਜਾ ਕੇ ਜੀ। ਉਹ ਜਦ ਸਾਡੀ ਉਹੀ ਨਹੀਂ ਰਖਵਾਲੀ ਕਰ ਸਕਦੇ, ਫਿਰ ਅਸੀਂ ਮਰਨਾ ਥੋੜੀ ਇੱਥੇ। ਫਿਰ ਤਾਂ ਸਾਨੂੰ ਤਾਂ ਸਾਡੀ ਛੋਟੇ ਛੋਟੇ ਬੱਚੇ ਸਾਡੇ ਜੀ।
ਸੋ ਕੋਈ ਆ ਬਾਕੀ ਤੁਹਾਡੇ ਆ ਮੈਪ ਆ?
ਇਹ ਮੈਪ ਹੈ ਜੀ ਸਰ, ਇਹ ਹੈ ਜੀ 453 ਨੰਬਰ।
ਹਾਂ, ਠੀਕ ਹੈ।
ਇਹ 453 ਨੰਬਰ, ਇਹ ਦੇਖੋ ਸਾਰਾ ਘੁੰਮਿਆ ਹੋਇਆ, 40-50 ਕਿੱਲਿਆਂ ਦਾ ਨੰਬਰ ਹੈ ਜੀ। ਉਹ ਜਿਹੜੇ ਉਹਨਾਂ ਦੇ ਨੰਬਰ ਹੈ, ਛੋਟੇ ਛੋਟੇ ਨੰਬਰ ਹੈ। ਨੰਬਰ ਜੀ ਇਹ ਨਾ, ਇਹ ਹੈ ਜੀ, ਇਹ ਦੇਖੋ 17 ਕਿੱਥੇ ਹੈ, 18 ਕਿੱਥੇ ਹੈ, ਆ ਵਿੱਚ ਸਾਰੀ ਗ੍ਰਾਮ ਪੰਚਾਇਤ ਲੱਗਦੀ ਦੇਖੋ।
17, 18, 19, 20।
ਨਹੀਂ ਦੇਖੋ ਕਬਜ਼ਾ ਸਾਰੇ ਤੇ ਹੋ ਰਿਹਾ ਜੀ।
ਹਾਂ, ਤੇ ਕਬਜ਼ਾ ਸਾਰੇ ਦੇ ਕਰਨ ਲੱਗੇ।
ਆ ਦੇਖੋ ਇੱਥੇ ਕੁਝ ਲੈਣਾ ਦੇਣਾ, ਇੱਥੇ ਗੇਟ ਹੋ ਗਿਆ।
ਹਾਂ ਹਾਂ ਹਾਂ।
ਗੱਲ ਤਾਂ ਨਕਸ਼ਾ ਦੱਸਦਾ ਜੀ, ਰੈਵਨਿਊ ਦਾ ਰਿਕਾਰਡ ਦੱਸਦਾ ਏ ਵੀ ਇਹ ਕੀ ਚੀਜ਼ ਹੈ। ਹੁਣ ਜੇ ਧੱਕਾਸ਼ਾਹੀ ਕਰਨੀ ਹੈ ਤਾਂ ਉਹ ਤੁਹਾਡੇ ਸਾਹਮਣੇ ਹੈ ਜੀ ਹੁਣ ਜੋ ਹੈ।
ਡਾਕਟਰ ਗੁਰਸ਼ਰਨ ਸਿੰਘ ਨੇ ਕਿਹਾ ਜੀ ਮੈਂ ਇਸ ਜ਼ਮੀਨ ਤੇ ਜੜੀਆਂ ਬੂਟੀਆਂ ਉਗਾਉਣਾ ਚਾਹੁੰਦਾ ਕਿਉਂਕਿ ਮੈਂ ਹੋਮੋਪੈਥੀ ਦਾ ਡਾਕਟਰ ਹਾਂ ਤੇ ਮੈਂ ਉਹਨਾਂ ਨੂੰ ਆਪਣੇ ਕੰਮਕਾਜ ਲਈ ਵਰਤਣਾ ਚਾਹੁੰਦਾ ਤੇ ਮੈਂ ਜ਼ਮੀਨ ਨਹੀਂ ਵੇਚੀ। ਤੇ ਫਿਰ ਅਸੀਂ ਸੰਪਰਕ ਕੀਤਾ ਅਮਨਦੀਪ ਸਿੰਘ ਨਾਲ। ਉਹ ਕਹਿੰਦਾ ਜੀ ਮੇਰਾ ਕੰਮ ਹੈਗਾ ਹਾਰਡਵੇਅਰ ਦਾ, ਸੈਨੇਟਰੀ ਵੇਅਰ ਦਾ, ਤੇ ਮੈਂ ਵੀ ਇਹ ਜ਼ਮੀਨ ਖਰੀਦੀ ਨਹੀਂ। ਪਰ ਦਿਲਚਸਪ ਗੱਲ ਇਹ ਹੈ, ਜਦੋਂ ਅਸੀਂ ਪ੍ਰਾਪਰਟੀ ਡੀਲਰ ਸੋਮਨਾਥ ਨਾਲ ਗੱਲ ਕੀਤੀ, ਤੁਹਾਨੂੰ ਉਸ ਰਿਕਾਰਡਿੰਗ ਦੇ ਕੁਝ ਅੰਸ਼ ਅਸੀਂ ਹੁਣੇ ਸੁਣਾਉਂਦੇ ਹਾਂ। ਉਹਨਾਂ ਨੇ ਕਿਹਾ ਕਿ ਜੀ ਮੈਂ 2.5 ਏਕੜ ਦਾ ਸੌਦਾ ਦੋਨਾਂ ਧਿਰਾਂ ਦੇ ਵਿੱਚ ਕਰਵਾਤਾ ਸੀ, ਆਹਮਣੇ ਸਾਹਮਣੇ ਪਾਰਟੀਆਂ ਕਰਵਾਤੀਆਂ ਸੀ।
ਮੈਂ ਪੁੱਛਿਆ ਸੌਦਾ ਕਿੰਨੇ 'ਚ ਹੋਇਆ? ਕਹਿੰਦੇ ਇਹ ਮੈਂ ਪਤਾ ਕਰਕੇ ਦੱਸੂਗਾ, ਜਿਸ ਦਿਨ ਸੌਦਾ ਹੋਇਆ ਉਸ ਦਿਨ ਮੈਨੂੰ ਬਾਹਰ ਜਾਣਾ ਪੈ ਗਿਆ ਸੀ, ਮੇਰਾ ਹੋਰ ਕੋਈ ਨੁਮਾਇੰਦਾ ਉੱਥੇ ਹਾਜ਼ਰ ਸੀ। ਖੈਰ, ਉਸ ਨੇ ਇਸ ਗੱਲ ਦੀ ਤਸਦੀਕ ਕੀਤੀ ਕਿ ਜ਼ਮੀਨ ਦਾ ਸੌਦਾ ਐਗਰੀਮੈਂਟ ਕਰਵਾ ਦਿੱਤਾ ਗਿਆ, ਭਾਵੇਂ ਇਹਦੀ ਰਜਿਸਟਰੀ ਹਜੇ ਨਹੀਂ ਹੋਈ। ਯਾਨੀ ਕਿ ਜੋ ਸਰਪੰਚ ਕਹਿ ਰਿਹਾ, ਜੋ ਪੰਚਾਇਤ ਕਹਿ ਰਹੀ ਹੈ ਜਾਂ ਜੋ ਵਿਨੀਤ ਜੋਸ਼ੀ ਬੀਜੇਪੀ ਦੇ ਨੇਤਾ ਕਹਿ ਰਹੇ ਨੇ, ਉਹਨਾਂ ਦੀ ਗੱਲ ਬਿਲਕੁਲ ਸੱਚ ਹੈ।
ਹੈਲੋ।
ਨਮਸਕਾਰ ਜੀ ਸੋਮਨਾਥ ਜੀ।
ਹਾਂਜੀ ਹਾਂਜੀ।
ਮੈਂ ਰਜਿੰਦਰ ਸਿੰਘ ਤੱਗੜ ਜਰਨਲਿਸਟ ਬੋਲਦਾ ਜੀ ਮੋਹਾਲੀ ਤੋਂ।
ਜੀ।
ਅੱਛਾ ਭਾਈ ਸਾਹਿਬ, ਮੈਂ ਥੋੜ੍ਹੀ ਜਿਹੀ ਜਾਣਕਾਰੀ ਲੈਣੀ ਸੀ, ਜੇ ਤੁਸੀਂ ਦਿਓਗੇ ਤਾਂ ਆਪਾਂ ਵਧੀਆ ਖਬਰ ਬਣਾ ਸਕਦੇ ਹਾਂ। ਜਿਹੜਾ ਗੁਰਸ਼ਰਨ ਸਿੰਘ ਡਾਕਟਰ ਦੀ ਜ਼ਮੀਨ ਸੀਗਾ, ਇਹਦਾ ਤੁਸੀਂ 2.5 ਏਕੜ ਦਾ ਸੌਦਾ ਕਰਾਇਆ ਨਾ ਅਮਨਦੀਪ ਨਾਲ?
ਹਾਂਜੀ। ਕਾ ਜੀ?
ਜਿਹੜੇ ਡਾਕਟਰ ਗੁਰਸ਼ਰਨ ਸਿੰਘ ਦੀ ਜ਼ਮੀਨ ਆ ਇੱਥੇ, ਉਹਦਾ ਸੌਦਾ ਤੁਸੀਂ 2.5 ਏਕੜ ਦਾ ਕਰਾਇਆ ਸੀ?
ਹਾਂਜੀ ਹਾਂਜੀ। ਗੁਰਚਰਨ ਜੀ ਨੇ ਹਾਂ ਕਰਾਇਆ ਜੀ।
ਅੱਛਾ ਅੱਛਾ ਅੱਛਾ, ਕਿਹਦੇ ਨਾਲ ਕਰਾਇਆ ਜੀ ਉਹ?
ਹਾਂਜੀ।
ਅਮਨਦੀਪ ਨਾਲ?
ਜੀ ਜੀ।
ਅੱਛਾ, ਕਿੰਨੇ 'ਚ ਹੋਇਆ ਸੀ ਜੀ ਇਹ ਸੋਮਨਾਥ ਜੀ?
ਇਹ ਤਾਂ ਐ ਜੀ, ਦੇਖੋ ਸਾਹਮਣੇ ਬੈਠ ਕੇ ਗੱਲਬਾਤ ਹੋਈ ਹੈ ਸਾਰੀ।
ਠੀਕ ਹੈ।
ਤੇ ਮੈਂ ਚਲੇ ਗਿਆ ਤਾਂ ਜੀ ਕਿਤੇ ਕੰਮ, ਫਿਰ ਇੱਕ ਦਿਨ ਨਾ ਮੀਟਿੰਗ ਹੋਈ ਤੀ ਜੀ ਕੱਚੀ।
ਅੱਛਾ ਜੀ।
ਉਹਦੇ ਬਾਅਦ ਫਿਰ ਇਹਨਾਂ ਦੀ ਨਾ ਆਪਸ ਦੇ ਵਿੱਚ ਸਿੱਧੀ ਮੀਟਿੰਗ ਹੋ ਲਈ ਤੀ ਜੀ। ਫਿਰ ਉਹਦੇ ਬਾਅਦ ਕਨਫਰਮ ਦੱਸ ਦਿਆਂ ਕਰਕੇ ਵੀ ਕਿੰਨੇ ਨੂੰ ਹੋਇਆ ਤਾ ਜੀ।
ਫਿਰ ਇਹਨਾਂ ਨੇ ਇਸ ਲੋਹੇ ਦੇ ਦਰਵਾਜ਼ੇ ਤੇ, ਗੇਟ ਤੇ ਇੱਕ ਤੁਹਾਨੂੰ ਆ ਵਿਖਾਉਂਦੇ ਹਾਂ, ਸਕਰੀਨ ਤੇ ਵੇਖੋ, ਇੱਕ ਕਾਗਜ਼ ਲਟਕਾਇਆ। ਜਦੋਂ ਅਸੀਂ ਇਸ ਦੇ ਬਾਰੇ ਤਸਦੀਕ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਇਹ 2020 ਦੀ ਗਰਦੌਰੀ ਆਦਿ ਜਾਂ ਕੋਰਟ ਦਾ ਕੋਈ ਸਟੇ ਆਰਡਰ ਹੈਗਾ, ਪਰ ਉਸ ਤੋਂ ਬਾਅਦ 2022 ਦੇ ਵਿੱਚ ਕਲੈਕਟਰ ਪੰਚਾਇਤ ਲੈਂਡਜ਼ ਮੋਹਾਲੀ ਨੇ ਇੱਕ ਸੁਪਰਸੀਡਿੰਗ ਆਰਡਰ, ਇਹਦੇ ਉੱਤੋਂ ਦੀ ਨਵਾਂ ਆਦੇਸ਼ ਕਰਕੇ ਇਸ ਦਾ ਰਕਬਾ ਯਾਨੀ ਕਿ ਕੰਟਰੋਲ ਜਿਹੜਾ ਪੋਜੀਸ਼ਨ ਆ 129 ਵਿੱਘੇ ਦਾ, ਉਹ ਪੰਚਾਇਤ ਨੂੰ ਰਿਸਟੋਰ ਕਰ ਦਿੱਤਾ। ਜਦੋਂ ਕੁਲਦੀਪ ਧਾਲੀਵਾਲ ਮੰਤਰੀ ਹੁੰਦੇ ਸੀ, ਉਹ ਪੰਚਾਇਤ ਦੀਆਂ ਜ਼ਮੀਨਾਂ ਛੁਡਵਾਉਣ ਦਾ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ ਸੀ। ਸ਼ਲਾਘਾਯੋਗ ਮੁਹਿੰਮ ਸੀ, ਵਧੀਆ ਕੰਮ ਕਰ ਰਹੇ ਸੀ, ਪਰ ਉਹਨਾਂ ਨੂੰ bhagwant mann ਦੀ ਸਰਕਾਰ ਨੇ ਵਜ਼ਾਰਤ ਦੇ ਵਿੱਚੋਂ ਕੱਢ ਦਿੱਤਾ। ਲਓ, ਆਹ ਕਲੈਕਟਰ ਪੰਚਾਇਤ ਲੈਂਡਜ਼ ਮੋਹਾਲੀ ਦਾ ਆਦੇਸ਼ ਤੁਸੀਂ ਸਕਰੀਨ ਤੇ ਵੇਖੋ। ਜਦੋਂ ਅਸੀਂ ਡਿਸਟ੍ਰਿਕਟ ਫੋਰੈਸਟ ਆਫੀਸਰ ਕੰਵਰਦੀਪ ਸਿੰਘ ਨੂੰ ਇਹ ਪੁੱਛਿਆ ਕਿ ਕੀ ਇਸ ਜ਼ਮੀਨ ਦੇ ਉੱਤੇ ਬੁਲਡੋਜ਼ਰ ਚਲਾ ਕੇ ਸੜਕ ਬਣਾਈ ਜਾ ਸਕਦੀ ਹੈ, ਉਹਨਾਂ ਨੇ ਸਪੌਂਟੇਨੀਅਸਲੀ ਪਹਿਲਾਂ ਤਾਂ ਕਿਹਾ ਜੀ ਬਣਾਈ ਜਾ ਸਕਦੀ ਹੈ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਕੋਟ ਕਰੂੰਗਾ ਕਿ ਕਿਸ ਬਿਨਾ ਤੇ ਤੁਸੀਂ ਇਹ ਕਹਿ ਰਹੇ ਹੋ, ਫਿਰ ਉਹਨਾਂ ਨੇ ਕਿਹਾ ਇਹ ਗਮਾਡਾ ਦਾ ਕੰਮ ਹੈ, ਗਮਾਡਾ ਇਸ ਨੂੰ ਵੇਖੇਗੀ।
ਹੋਰ ਦੱਸਦਾ ਚੱਲਾਂ ਕਿ ਸਾਨੂੰ ਸਰਪੰਚ ਸੰਜੀਵ ਕੁਮਾਰ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਅਮਨਦੀਪ ਸਿੰਘ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਚਾਚਾ ਜੀ punjab ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ। ਖੈਰ, ਅਸੀਂ ਇਸ ਵਕਤ ਉਹਨਾਂ ਦਾ ਨਾਮ ਨਹੀਂ ਲੈਣਾ ਚਾਹਾਂਗੇ, ਸਾਨੂੰ ਪਤਾ ਨਹੀਂ ਕਿ ਇਹ ਦਾਅਵਾ ਕਿੰਨਾ ਸੱਚਾ ਜਾਂ ਕਿੰਨਾ ਝੂਠਾ ਹੈ ਤੇ ਅਸੀਂ ਮੰਤਰੀ ਜੀ ਲਈ ਐਮਬੈਰਸਿੰਗ ਸਿਚੁਏਸ਼ਨ ਕ੍ਰੀਏਟ ਨਹੀਂ ਕਰਨਾ ਚਾਹੁੰਦੇ। ਪਰ ਅਮਨਦੀਪ ਨੇ ਇਹ ਦਾਅਵਾ ਕੀਤਾ ਕਿ ਜੇ ਕੋਈ police ਦਾ ਜਾਂ ਪ੍ਰਸ਼ਾਸਨ ਦਾ ਕੋਈ ਕੰਮ ਹੋਵੇ ਤਾਂ ਸਰਪੰਚ ਸਾਹਿਬ ਕਹਿੰਦੇ ਜੀ ਮੈਨੂੰ ਦੱਸਿਓ, ਸਰਪੰਚ ਨੂੰ ਕਿਹਾ ਜੀ ਮੈਨੂੰ ਦੱਸਿਓ ਤੇ ਮੈਂ ਉਹ ਤੁਹਾਡਾ ਕਰਵਾ ਕੇ ਦੇਵਾਂਗਾ। ਸਾਨੂੰ ਇਹ ਵੀ ਪਤਾ ਲੱਗਿਆ ਕਿ ਡਾਕਟਰ ਗੁਰਸ਼ਰਨ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਇਸੇ ਛੋਟੀ ਪਹਾੜ ਦੇ ਉੱਤੇ ਜਿਹੜੀ ਚੋਹ ਵਗਦੀ ਹੈ ਤੋਂ ਪਹਾੜਾਂ ਤੋਂ ਪਾਣੀ ਆਉਂਦਾ, ਉਹਦਾ ਰਸਤਾ ਬੰਦ ਕਰ ਦਿੱਤਾ। ਇਹ ਪਾਣੀ ਸਿਸਵਾਂ ਨਦੀ ਦੇ ਵਿੱਚ, ਜਿਹੜੀ ਕਿ ਇੱਕ ਕੁਦਰਤੀ ਨਦੀ ਹੈ, ਇਹਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ, ਜਿੱਥੇ ਹੁਣ ਕਾਫੀ ਗਰੋਥ ਹੋਈ ਹੋਈ ਆ, ਉਹਦੇ ਵਿੱਚ ਪਾਣੀ ਦਾ ਵਹਾਅ ਬੰਦ ਕਰ ਦਿੱਤਾ। ਲਓ, ਅੰਤ ਦੇ ਵਿੱਚ ਤੁਸੀਂ ਵਨੀਤ ਜੋਸ਼ੀ ਵੱਲੋਂ ਜਿਹੜੀ ਕੁਝ ਦਿਨ ਪਹਿਲਾਂ ਪੱਤਰਕਾਰਾਂ ਦੇ ਨਾਲ ਜਾ ਕੇ ਇਸ ਇਲਾਕੇ 'ਚ ਦੌਰਾ ਕੀਤਾ ਗਿਆ ਅਤੇ ਜੋ ਕੁਝ ਉਹਨਾਂ ਨੇ ਦੱਸਿਆ ਗਿਆ, ਉਹਦੇ ਕੁਝ ਅੰਸ਼ ਵੇਖੋ।
ਸਿਸਵਾਂ ਪਿੰਡ ਦੇ ਪਹਾੜ ਦੇ ਉੱਪਰ ਮੈਂ ਆਪ ਜੀ ਨੂੰ ਕਿਉਂ ਲੈ ਕੇ ਆਇਆ? ਸਿਸਵਾਂ ਜਿਹੜਾ ਹੈਗਾ ਇਹ ਇੱਕ 3300 ਏਕੜ ਦਾ ਜਿਹੜਾ ਹੈਗਾ ਪਿੰਡ ਹੈ, ਜਿਹਦੇ ਅੰਦਰ ਲਗਭਗ 3300 ਏਕੜ ਥੋੜੀ ਜਿਹੀ ਘੱਟ ਜਿਹੜੀ ਹੈ, 400 ਮਾਈਨਸ ਕਰ ਦਿਓ, ਜ਼ਮੀਨ ਇੱਥੇ ਜਿਹੜੀ ਹੈ ਪੰਚਾਇਤੀ ਜ਼ਮੀਨ ਹੈ। ਔਰ ਇਹ ਜਿੱਥੇ ਅਸੀਂ ਖੜੇ ਆ, ਇਸ ਜ਼ਮੀਨ ਦੇ ਉੱਪਰ ਤੁਸੀਂ ਦੇਖੋਗੇ, ਇਹ ਪੰਚਾਇਤੀ ਜ਼ਮੀਨ ਹੈ ਜਿਹਦੇ ਉੱਪਰ ਕਬਜ਼ਾ ਕਰ ਲਿੱਤਾ ਗਿਆ। ਔਰ ਕਬਜ਼ਾ ਕਰਨ ਤੋਂ ਬਾਅਦ ਇੱਥੇ ਜੀਸੀਬੀ ਚਲਾ ਕੇ ਇਹਦੇ ਪਹਾੜ ਬਰਾਬਰ ਕੀਤੇ ਗਏ ਆ। ਇਹ ਦੇਖਿਓ, ਅਸੀਂ ਇੱਥੇ ਖੜੇ ਆ, ਇਸ ਮੋਟਾ ਮੋਟਾ ਇਹ 453 ਜਿਹੜਾ ਹੈਗਾ ਇਹ ਇੱਥੇ ਖੜਿਆ। ਹੁਣ ਇਹ ਜ਼ਮੀਨ ਜਿਹੜੀ ਹੈ, ਇਹਦੇ ਅੰਦਰ ਇਹਨਾਂ ਨੇ ਪਹਾੜ ਕੱਟਤੇ, ਪੇੜ ਕੱਟਤੇ, ਠੀਕ ਹੈ, ਤੁਸੀਂ ਦੇਖਿਆ ਹੋਣਾ ਰਸਤੇ ਬਣਾਤੇ। ਔਰ ਇਹ ਸਾਰੀ ਸਾਰੀ ਜ਼ਮੀਨ ਜਿਹੜੀ ਹੈਗੀ ਹੈ ਪੰਚਾਇਤ ਦੀ ਜ਼ਮੀਨ ਹੈ ਔਰ ਪੰਚਾਇਤ ਦੀ ਜ਼ਮੀਨ ਦੇ ਉੱਪਰ ਇਹਨਾਂ ਨੇ ਕਬਜ਼ਾ ਕਰਕੇ ਇਹ ਕਰ ਲਿਆ। ਚਲੋ ਮੰਨ ਲਓ ਇਹਨਾਂ ਦੀ ਗੱਲ ਜੇ ਮੰਨ ਵੀ ਲਈਏ ਕਿ ਪ੍ਰਾਈਵੇਟ ਜ਼ਮੀਨ ਹੈ ਜਿਵੇਂ ਕਹਿੰਦੇ ਨੇ, ਤੇ ਪ੍ਰਾਈਵੇਟ ਜ਼ਮੀਨ ਹੈ ਤੇ ਪ੍ਰਾਈਵੇਟ ਜ਼ਮੀਨ ਜਿਹੜੀ ਹੈਗੀ ਹੈ ਇਹ ਸਾਰੀ ਸਾਰੀ ਜਿਹੜੀ ਹੈ ਦਫਾ PLPA ਦੇ ਤਹਿਤ ਜਿਹੜੀ ਹੈਗੀ ਹੈ ਬੰਦ ਹੈ। ਪਹਾੜ ਜਿੰਨਾ ਹੈਗਾ ਇਹ Punjab ਲੈਂਡ ਪ੍ਰੀਜ਼ਰਵੇਸ਼ਨ ਐਕਟ ਦੇ ਤਹਿਤ ਬੰਦ ਹੈ। ਜੇ PLPA ਦੇ ਤਹਿਤ ਤੇ ਬੰਦ ਹੈ ਜ਼ਮੀਨ, ਤੇ ਇਹਦਾ ਮਤਲਬ ਹੈ ਤੁਸੀਂ ਦਫਾ 4 ਲੱਗੀ ਹੋਈ ਹੈ, ਇੱਥੇ ਨਾ ਕੋਈ ਪੇੜ ਕੱਟ ਸਕਦੇ ਹੋ, ਨਾ ਤੁਸੀਂ ਕੁਛ ਮਤਲਬ ਖੁਰਪਾ ਵੀ ਨਹੀਂ ਚਲਾ ਸਕਦੇ।
ਤੇ ਇੰਨਾ ਹੋਰ ਛੱਡੋ, ਜੇ ਤੁਹਾਡੀ ਗਾਵਾਂ, ਮੱਝੀਆਂ ਤੇ ਬੱਕਰੀਆਂ ਹੈਗੀਆਂ, ਉਹ ਵੀ ਨਹੀਂ ਚਰਾ ਸਕਦੇ ਤੁਸੀਂ। ਦਫਾ 4 ਇੰਨੀ ਉਹ ਹੁੰਦੀ ਹੈ, ਸਖਤ ਹੁੰਦੀ ਹੈ, ਠੀਕ ਹੈ। ਤੇ ਜਿੱਥੇ ਦਫਾ 4 ਲੱਗੀ ਹੈ, ਮੰਨ ਲਓ ਪ੍ਰਾਈਵੇਟ ਲੈਂਡ ਹੈ, ਹੈ ਨਹੀਂ ਹੈ ਮੰਨ ਲਓ, ਤੇ ਦੱਸੋ ਕੀ ਹਾਲ ਹੈ। ਇਹ ਦੇਖੋ ਟਾਇਰ, ਕਹਿੰਦੇ ਜੇਸੀਬੀ ਨਹੀਂ ਆਇਆ। ਇਹ ਦੇਖਿਓ ਜਰਾ, ਤੁਹਾਨੂੰ ਜੇਸੀਬੀ ਦੇ ਟਾਇਰ ਦੇ ਨਿਸ਼ਾਨ ਦਿਖਣਗੇ ਥੱਲੇ।
ਜੋਸ਼ੀ ਜੀ, ਉਹ ਕਹਿੰਦੇ ਦਫਾ 4 ਨਹੀਂ ਲੱਗੀ ਹੋਈ, ਓਪਨ ਜ਼ਮੀਨ ਹੈ।
ਠੀਕ ਹੈ, ਦਫਾ 4 ਭਾਈ ਸਾਹਿਬ ਪਿੰਡ ਦੇ ਸਰਪੰਚ ਖੜੇ ਨੇ ਸਾਡੇ ਨਾਲ, ਇਹ ਦੱਸੋ, ਦੱਸੋ ਦਫਾ 4 ਲੱਗੀ?
ਹਾਂ, ਇਹ ਤਾਂ ਜੋ ਲਿਖਿਤ ਲਿਖਿਤ ਚ ਹੋਏਗਾ ਪਤਾ ਲੱਗਿਆ, ਫੋਰੈਸਟ ਡਿਪਾਰਟਮੈਂਟ ਦੱਸੂਗਾ।
ਦਫਾ 4 ਹੈ ਜੀ, ਲੱਗੀ ਹੈ ਇਹਨਾਂ ਨੇ, ਦਫਾ 4 ਲੱਗੀ ਹੋਈ ਹੈ। ਅਸੀਂ ਕਹਿੰਦੇ ਦਫਾ 4 ਲੱਗੀ ਹੋਈ ਹੈ, ਪੂਰੇ ਪਿੰਡ 'ਚ ਲੱਗੀ ਹੋਈ ਹੈ, ਪੂਰੇ ਪਹਾੜਾਂ ਤੇ। ਜੇ ਤੁਸੀਂ ਸਿੰਪਲ ਜਿਹਨੂੰ ਕਿਸੇ ਨੂੰ ਧਿਆਨ ਵੀ ਹੋਏ, ਇਸ਼ੂ ਨੂੰ ਧਿਆਨ ਹੋਏਗਾ ਕਿ ਜਿਹੜੇ ਫੋਰੈਸਟ ਹੁੰਦੇ ਨੇ ਇਹ ਦਫਾ 4 ਦੇ ਤਹਿਤ ਬੰਦ ਨੇ। ਉਲਟਾ ਇਹਦੇ ਉੱਪਰ ਤਾਂ ਕਮਿਊਨਿਟੀ ਰਿਜ਼ਰਵ ਫੋਰੈਸਟ ਵੀ ਬਣਾਤਾ। ਕਮਿਊਨਿਟੀ ਰਿਜ਼ਰਵ ਫੋਰੈਸਟ ਨਾਲ ਤਾਂ ਹੋਰ ਵੀ ਤੜੀ ਧਾਰਾਵਾਂ ਸਖਤ ਹੋ ਜਾਂਦੀ ਹੈ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਸਰਪੰਚ ਸਾਹਿਬ ਨੇ ਜਿਹੜਾ ਹੈਗਾ ਇਹ ਪੂਰਾ ਦਾ ਪੂਰਾ ਮੈਟਰ ਧਿਆਨ 'ਚ ਲੈ ਕੇ ਆਏ। ਸਰਪੰਚ ਸਾਹਿਬ ਡਿਵੈਲਪਮੈਂਟ ਅਫਸਰ ਦੇ ਵੀ, police ਦੇ ਧਿਆਨ 'ਚ ਵੀ ਲੈ ਕੇ ਆਏ, ਪਰ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਮੈਂ police ਅਫਸਰ ਦਾ ਨਾਂ ਨਹੀਂ ਲਊਂਗਾ। ਸਾਰਾ ਦਿਨ ਥਾਣੇ ਬਿਠਾ ਕੇ ਬੁਲਾ ਕੇ ਬਿਠਾਈ ਰੱਖਿਆ ਔਰ ਕਿਹਾ ਕਿ ਇਹ ਜਿਹੜੀ ਜ਼ਮੀਨ ਸਾਡੀ ਹੈਗੀ ਹੈ, ਤੂੰ ਇਸ ਜ਼ਮੀਨ ਮਾਲਕਾਂ ਨੂੰ ਤੰਗ ਨਾ ਕਰ। ਮੈਨੂੰ ਨਹੀਂ ਪਤਾ ਜ਼ਮੀਨ ਮਾਲਕ ਕੌਣ ਹੈ, ਮੈਂ ਆਇਡੈਂਟੀਫਾਈ ਨਹੀਂ ਕਰਦਾ, ਮੈਂ ਨਹੀਂ ਬੋਲਦਾ। ਮੈਂ ਇੰਨਾ ਹੀ ਕਹਿਣਾ ਕਿ ਇਹ ਪਹਾੜ ਹੈ, ਇਹ ਪਹਾੜ ਕਟਿਆ ਗਿਆ ਹੈਗਾ, ਪਹਾੜ ਦੇ ਉੱਪਰ ਲਗਭਗ 500 ਪੇੜ ਕੱਟ ਦਿੱਤੇ ਗਏ ਨੇ। ਤੇ ਜਿੱਥੇ ਜੰਗਲ ਹੋਏ, ਜਿੱਥੇ ਕਮਿਊਨਿਟੀ ਰਿਜ਼ਰਵ ਫੋਰੈਸਟ ਹੋਏ, ਜਿੱਥੇ BLPA ਦੀ ਦਫਾ 4 ਲੱਗੀ ਹੋਏ, ਚਾਹੇ ਪ੍ਰਾਈਵੇਟ ਜ਼ਮੀਨ ਵੀ ਹੋਏ, ਉੱਥੇ ਨਾ ਤੁਸੀਂ ਜ਼ਮੀਨ ਪੱਧਰੀ ਕਰ ਸਕਦੇ ਹੋ, ਨਾ ਤੁਸੀਂ ਪੇੜ ਪੁੱਟ ਸਕਦੇ ਹੋ। ਇਹਨਾਂ ਨੇ ਗਲਤ ਕੰਮ ਕੀਤਾ ਹੈ। ਇਹਦਾ ਬਹੁਤ ਵੱਡਾ ਉਦਾਹਰਣ ਇਹ ਹੈ ਕਿ ਰਸਤਿਆਂ ਤੁਸੀਂ ਦੇਖਿਆ ਹੋਣਾ ਪੇੜ ਲਗਾਤੇ ਇਹਨਾਂ ਨੇ। ਮੈਂ ਤੁਹਾਨੂੰ ਹਾਲੇ ਚੋ ਵੀ ਦਿਖਾਊਂਗਾ, ਮੈਂ ਤੁਹਾਨੂੰ ਥੱਲੇ ਜਾ ਕੇ ਚੋ ਵੀ ਦਿਖਾਊਂਗਾ, ਜਿਹੜਾ ਚੋ ਇਹਨਾਂ ਨੇ ਬੰਦ ਕੀਤਾ ਹੈ। ਇਹ ਜੇ ਪਹਾੜ ਨੇ, ਇਹ ਪੇੜ ਦਿਖ ਰਹੇ ਨੇ, ਇਹ ਥੱਲੇ ਚੋ ਜਾ ਰਿਹਾ, ਉੱਪਰੋਂ ਚੋ ਦਾ ਰਸਤਾ ਵੀ ਬੰਦ ਕਰਤਾ ਇਹਨਾਂ ਨੇ। ਸੋ ਇਹ ਨਹੀਂ ਕਰ ਸਕਦੇ ਜੇ ਪ੍ਰਾਈਵੇਟ ਲੈਂਡ ਵੀ ਹੈ, ਪਰ ਇਹ ਪ੍ਰਾਈਵੇਟ ਨਹੀਂ ਹੈ, ਇਹ ਪੰਚਾਇਤੀ ਲੈਂਡ ਹੈ। ਇਸ ਪੰਚਾਇਤੀ ਲੈਂਡ ਦੇ ਅੰਦਰ ਥੋੜਾ ਜਿਹਾ ਏਰੀਆ ਇਹਨਾਂ ਦਾ ਹੋ ਸਕਦਾ ਹੈ, ਪਰ ਜਦ 3300 ਏਕੜ ਦੀ ਨਿਸ਼ਾਨਦੇਹੀ ਨਹੀਂ ਹੋਈ, ਠੀਕ ਹੈ, ਨਿਸ਼ਾਨਦੇਹੀ ਦਾ ਮਤਲਬ ਹੁੰਦਾ ਕਿਹਦੀ ਜ਼ਮੀਨ ਕਿੱਥੇ ਹੈ, ਨਿਸ਼ਾਨਦੇਹੀ ਨਹੀਂ ਹੋਈ ਤੇ ਇਹ ਕਲੇਮ ਨਹੀਂ ਕਰ ਸਕਦੇ ਸਾਡੀ ਜ਼ਮੀਨ।
ਅਖੀਰ 'ਚ ਜਾਂਦੇ ਜਾਂਦੇ ਇਹ ਵੀ ਦੱਸ ਚੱਲਾਂ ਕਿ ਸਿਸਵਾਂ ਦਾ ਏਰੀਆ ਸਾਡੇ ਵਾਸਤੇ ਅਨਐਕਸਪਲੋਰਡ ਸੀ। ਇਹ ਪਹਿਲੀ ਵਾਰੀ ਹੋਇਆ ਕਿ ਅਸੀਂ ਸਿਸਵਾਂ ਦੇ ਏਰੀਏ ਦੇ ਵਿੱਚ ਜਾ ਕੇ ਕੋਈ ਖਬਰ ਕਰ ਰਹੇ ਹਾਂ ਤੇ ਸਾਡੇ ਧਿਆਨ ਵਿੱਚ ਇਹੋ ਜਿਹੀਆਂ ਕਈ ਵਾਇਲੇਸ਼ਨਸ ਲਿਆਂਦੀਆਂ ਗਈਆਂ ਪੰਚਾਇਤ ਵੱਲੋਂ, ਜਿੱਥੇ ਸਵਾਲ ਉੱਠਦੇ ਨੇ ਜੰਗਲਾਤ ਵਿਭਾਗ ਤੇ, ਸਵਾਲ ਉੱਠਦੇ ਨੇ ਗਮਾਡਾ ਤੇ, ਸਵਾਲ ਉੱਠਦੇ ਨੇ ਰੈਵਨਿਊ ਡਿਪਾਰਟਮੈਂਟ ਤੇ, ਕਿਵੇਂ ਨਜਾਇਜ਼ ਉਸਾਰੀਆਂ ਬਿਲਕੁਲ ਬਿਲਕੁਲ ਸੜਕ ਦੇ ਕੰਢੇ ਤੇ। ਆਹ ਬਿਲਡਿੰਗ ਵੇਖੋ, ਇੱਕ ਲਾਲ ਬਿਲਡਿੰਗ ਹੈ ਜਿਸ ਦਾ ਕੋਈ ਪਤਾ ਨਹੀਂ ਕਿਹਨੇ ਬਣਾਈ ਆ। ਜੇ ਡਾਕਟਰ ਗੁਰਸ਼ਰਨ ਸਿੰਘ ਨੂੰ ਪੁੱਛਿਆ, ਕਹਿੰਦੇ ਜੀ ਮੈਨੂੰ ਪਤਾ ਨਹੀਂ। ਜੇ ਇੱਕ ਦੋ ਬੰਦਿਆਂ ਨੂੰ ਹੋਰ ਨੂੰ ਪੁੱਛਿਆ, ਕਹਿੰਦੇ ਮੈਨੂੰ ਪਤਾ ਨਹੀਂ ਕਿਹਦੀ ਹੈ, ਕੋਈ ਬਾਹਰਲਾ ਬੰਦਾ। ਇਹ ਬਿਲਕੁਲ ਸੜਕ ਤੇ ਬਿਲਡਿੰਗ ਬਣਾ ਗਿਆ ਜਿਹੜੀ ਕਿ ਇਸ ਪਿੰਡ ਦੇ ਲਾਲ ਡੋਰੇ ਤੋਂ, ਲਾਲ ਲਕੀਰ ਤੋਂ ਬਾਹਰ ਹੈ ਔਰ ਨਜਾਇਜ਼ ਹੈ, ਔਰ ਇਸ ਬਿਲਡਿੰਗ ਨੂੰ ਤੁਰੰਤ ਢਾਉਣ ਦੀ ਜ਼ਰੂਰਤ ਹੈ। ਇਸ ਬਿਲਡਿੰਗ ਤੇ ਗਮਾਡਾ ਵੱਲੋਂ ਇੱਕ ਵਾਰੀ ਕਹਿੰਦੇ ਜੀ ਨੋਟਿਸ ਵੀ ਲਾਇਆ ਗਿਆ ਸੀ, ਪਰ ਨੋਟਿਸ ਲਾਉਣ ਤੋਂ ਬਾਅਦ ਗਮਾਡਾ ਚੁੱਪ ਕਰਕੇ ਬੈਠ ਗਈ। ਹੋ ਸਕਦਾ ਇਸ ਬਿਲਡਿੰਗ ਦੇ ਮਾਲਕ ਨੇ ਗਮਾਡਾ ਦੇ ਅਧਿਕਾਰੀਆਂ ਤੱਕ, ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਕਨਵਿੰਸ ਕਰ ਲਿਆ ਹੋਵੇ, ਉਹਨਾਂ ਨੂੰ ਖੁਸ਼ ਕਰ ਲਿਆ ਹੋਵੇ ਤੇ ਉਸ ਤੋਂ ਬਾਅਦ ਫਿਰ ਉਹ ਨਾ ਕਦੇ ਨੋਟਿਸ ਲੱਗਿਆ ਤੇ ਨਾ ਹੀ ਉਹ ਨੋਟਿਸ ਦੁਬਾਰਾ ਇੰਪਲੀਮੈਂਟ ਹੋਇਆ। ਇਸ ਦੇ ਨਾਲ ਨਾਲ ਅੱਗੇ ਅਸੀਂ ਜੋ ਕੁਝ ਵੇਖਿਆ, ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਈ ਹੋਰ ਖਬਰਾਂ ਸਿਸਵਾਂ ਦੇ ਇਲਾਕੇ ਤੋਂ ਦਿਆਂਗੇ, ਜਿੱਥੇ punjab ਸਰਕਾਰ ਦੇ ਫੈਸਲੇ ਔਰ ਉਹਨਾਂ ਦੀਆਂ ਕਾਰਵਾਈਆਂ ਤੇ ਸਵਾਲ ਖੜੇ ਹੁੰਦੇ ਨੇ। ਕਿਵੇਂ ਇੱਕ ਰਿਜ਼ਰਵਡ ਫੋਰੈਸਟ ਏਰੀਆ ਦੇ ਵਿੱਚ, ਵਾਈਲਡ ਲਾਈਫ ਏਰੀਆ ਦੇ ਵਿੱਚ ਕਬਜ਼ੇ ਨਜਾਇਜ਼ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਵੱਲੋਂ, ਸਪੈਸ਼ਲੀ ਸਾਨੂੰ ਦੱਸਿਆ ਗਿਆ ਰੇਂਜ ਅਫਸਰ ਦੀ ਮਿਲੀ ਭੁਗਤ ਦੇ ਨਾਲ ਕਰਵਾਏ ਜਾ ਰਹੇ ਨੇ। ਇੱਕ ਇਹੋ ਜਿਹੇ ਥਾਂ ਤੇ ਤਾਂ ਟਿਊਬਵੈਲ ਵੀ ਲਗਵਾ ਦਿੱਤਾ ਗਿਆ। ਆਹ ਤੁਸੀਂ ਵੇਖੋ PSPL ਦੀ ਕਾਰਗੁਜ਼ਾਰੀ, ਖੰਭੇ ਤੇ ਵੇਖੋ, ਨਜ਼ਰ ਮਾਰੋ, ਉੱਥੇ ਮੀਟਰ ਵੀ ਲਾਤਾ ਗਿਆ। ਮੀਟਰ ਲਾਉਣ ਦਾ ਮਤਲਬ ਹੈ ਕਿ ਬੰਦੇ ਦਾ ਕਬਜ਼ਾ ਪੱਕਾ ਕਰਵਾਉਣ ਦੀ ਕੋਸ਼ਿਸ਼ PSPL ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਆ। ਸੋ ਇੱਥੇ ਮੈਂ ਖਬਰ ਦਾ ਕਰਦਾ ਜੀ ਅੰਤ, ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਆਉਣ ਵਾਲੇ ਦਿਨਾਂ 'ਚ ਸਿਸਵਾਂ ਤੋਂ ਅਸੀਂ ਤੁਹਾਨੂੰ ਕਈ ਦਿਲਚਸਪ ਔਰ ਹੈਰਾਨੀ ਕਰਨ ਵਾਲੀਆਂ ਖਬਰਾਂ ਲੈ ਕੇ ਆਵਾਂਗੇ, ਜਿੱਥੇ ਲੋਕ, ਅਫਸਰਸ਼ਾਹੀ ਔਰ ਨੇਤਾਗਣ ਬੇਨਕਾਬ ਹੋਣਗੇ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।